ਹਾਂਜੀ ਹਾਂਜੀ ਗਰਾਇਆਂ ਦੇ ਆ ਗਰਾਇਆਂ ਦੇ ਉਹਨਾਂ ਦੇ ਘਰਦਿਆਂ ਨੂੰ ਹਾਂਜੀ ਗਰਾਇਆਂ ਦਾ ਗਰਾਇਆਂ ਦਾ।
ਹੈ ਕਿੱਥੇ ਦੇ ਆ? ਨਹੀਂ ਜਿਹੜਾ ਸਕੂਟਰੀ ਵਾਲਾ ਇਹ ਕਿਰਾਇਆ ਦਾ ਆ ਕਿਰਾਇਆ ਦਾ ਹੈਗਾ ਆ ਇਹ ਉਹ ਇਹ ਰਫਤਾਰ ਕਿੱਦਾਂ ਸੀਗੀ ਦੋਨਾਂ ਦੀ?
ਹਾਂਜੀ ਹਾਂਜੀ।
ਕੋਈ ਤੇਜ਼ ਸੀ?
ਬਹੁਤ ਘੱਟ ਸੀਗੀ, ਯਾਨੀ ਤੇਜ਼ ਨਹੀਂ ਸੀਗੀ।
ਘੱਟ ਸੀਗੀ ਤੇ ਉਹ ਗੱਡੀ ਮਾਰ ਕੇ ਭੱਜ ਗਿਆ।
ਹਾਂਜੀ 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 ਗੱਡੀ ਸ਼ਿਫਟ ਸੀਗੀ ਸ਼ਿਫਟ ਦੀ ਜਾਲੀ ਵੀ ਸ਼ਿਫਟ ਦੀ ਆ, ਸ਼ਿਫਟ ਤੇ ਸੀ ਗੱਡੀ।
ਗੱਡੀ ਕਿਹੜੀ ਸੀਗੀ ਕੋਈ? ਸ਼ਿਫਟ ਸ਼ਿਫਟ ਗੱਡੀ ਸੀ।
ਹਾਂਜੀ ਹਾਂਜੀ।
ਠੀਕ ਹੈ।
ਫਲੈਪ ਉਹਦਾ ਅੰਦਰਲਾ ਗੱਡੀ ਟਾਇਰ।
ਆ ਬੰਦ ਕਰ ਦਿਓ। ਕੀ ਗੱਲਬਾਤ ਹੋਈ ਹੈਗੀ ਆ
ਇਹ ਆਪਣੇ ਆਉਂਦੇ ਸੀਗੇ ਜੀ ਦੇਖੋ ਇਧਰੋਂ ਨਵੇਂ ਸ਼ਹਿਰ ਵੱਲੋਂ ਨਵੇਂ ਸ਼ਹਿਰ ਵੱਲੋਂ ਗੱਡੀ ਆਉਂਦੀ ਸੀਗੀ।
ਅੱਛਾ। ਅੱਛਾ।
ਮੈਂ ਇੱਥੋਂ ਵੱਜੀ ਆ ਗੱਡੀ ਵਿੱਚ।
ਅੱਛਾ।
ਇੱਥੇ ਤੱਕ ਆ ਗਿਆ ਕਲੀ ਤੇ ਜੋ- ਉਹ ਵੀ ਉਹਨੇ ਵੀ ਇਹਨੇ ਇੱਧਰ ਮੁੜਨਾ ਸੀਗਾ।
ਦੋਨੋਂ ਇੱਕੋ ਸਾਈਡ ਤੋਂ ਆ ਰਹੇ ਸੀ? ਹੂੰ।
ਉਹ ਪਿੱਛੋਂ ਆਉਂਦਾ ਸੀਗਾ।
ਅੱਛਾ।
ਤੇ ਬਸ ਉਹ ਉਹ ਪਿੱਛੇ ਹੀ ਉੱਥੇ ਵੱਜ ਗਿਆ, ਉੱਥੋਂ ਕਲੀ ਦੇ ਇੱਥੇ ਤੱਕ ਆ ਗਿਆ ਮੇਰਾ ਨਾਮ ਹਰਮਿੰਦਰ ਸਿੰਘ ਹੈ ਜੀ।
ਤੁਹਾਡਾ ਕੀ ਨਾਂ ਆ? ਪਿੰਡ?
ਹਰਮਿੰਦਰ ਸਿੰਘ ਕੈਂਥ, ਪਿੰਡ ਮੀਰਪੁਰ ਲੱਖਾ ਬਾਹਰ ਹੀ ਦੁਕਾਨ ਹੈ ਮੇਰੀ ਇੱਥੇ ਦੁਕਾਨ ਹੈ ਮੇਰੀ।
ਇਹ ਤੁਸੀਂ ਇੱਥੇ ਦੁਕਾਨ ਕਰਦੇ ਆ ਤੇ ਅੱਛਾ, ਉਹ ਗੱਡੀ ਫਿਰ ਇੱਕ ਭਜਾ ਕੇ ਲੈ ਗਿਆ ਜਾਂ ਕਿੱਦਾਂ ਉਸ ਤੋਂ ਬਾਅਦ ਵਿੱਚ ਕੀ ਕੀਤਾ ਤੁਸੀਂ ਜਾਂ ਲੋਕਾਂ ਨੇ ਇਕੱਠੇ ਹੋ ਕੇ?
ਗੱਡੀ ਭਜਾ ਕੇ ਲੈ ਗਿਆ ਸੀ। ਰੁਕਿਆ ਰੁਕਿਆ ਨਹੀਂ ਫਿਰ ਅਸੀਂ ਫੋਨ ਇਹ ਕੀਤਾ ਪੁਲਿਸ ਨੂੰ, ਫੋਨ ਲਾਉਂਦੇ ਸੀ, ਫੋਨ ਪੁਲਿਸ ਚੱਕ ਉਧਰੋਂ ਬਿਜੀ ਆਉਂਦਾ ਸੀਗਾ, ਫਿਰ ਉਹਨਾਂ ਦੇ ਘਰਦਿਆਂ ਨੂੰ ਫੋਨ ਕੀਤਾ।
ਅੱਛਾ।
ਤੇ ਹੁਣ ਉਹ ਘਰ ਦੇ ਉਹਨਾਂ ਦੇ ਆ ਗਏ ਆ।
ਉਹਨਾਂ ਦੇ ਘਰ ਦੇ ਆ ਗਿਆ ਬੰਦ ਕਰ ਬੰਦ।
ਹਾਂਜੀ ਹਾਂਜੀ।
ਅੰਦਰਪਾਲ
ਸਿੰਦਰਪਾਲ ਜੀ ਇੱਥੇ ਦੁਕਾਨ ਕਰਦੇ ਹੋ ਇਹ ਕਿੱਦਾਂ ਹੋਇਆ ਗੱਲਬਾਤ ਕੀ ਹੋਈ ਆ ਅੱਛਾ।
ਹਾਂਜੀ ਇਹ- ਆਹੀ ਹੈ ਸਾਡੀ। ਇਹ ਅਸੀਂ ਇੱਦਾਂ ਇੱਥੇ ਬੈਠੇ ਆ ਦੇਖੋ ਇੱਥੇ ਬੈਠੇ ਸੀ।
ਹਾਂ।
ਇਧਰੋਂ ਬੰਦਾ ਆ ਰਿਹਾ ਸੀ, ਇਧਰੋਂ ਮਗਰ ਕਾਰ ਆ ਰਹੀ।
ਇਹ ਤਾਂ ਕੋਈ ਲੱਗਦਾ ਆ ਕੋਈ ਜਿੱਦਾਂ ਜਿਹੜਾ ਬੰਦਾ ਹੈਗਾ ਉਹ ਕੋਈ ਧੂਫ ਵਗੈਰਾ ਵੇਚ ਰਿਹਾ।
ਹਾਂ ਹਾਂ, ਤੂੰ ਇਹ ਅਸੀਂ ਵੱਜਦੇ ਦੇਖਿਆ, ਬਸ ਇੱਦਾਂ ਹੀ ਹੋਇਆ, ਸਾਨੂੰ ਕੀ ਕੀ ਹੋਇਆ।
ਕੀ ਹੋਇਆ? ਗੱਡ- ਮਤਲਬ ਇਹ ਚ ਗੱਡੀ ਵੱਜੀ?
ਗੱਡੀ ਵੱਜੀ ਹੈ।
ਠੀਕ ਹੈ।
ਨਹੀਂ ਆਈ ਮੇਰੇ ਹਿਸਾਬ ਨਾਲ ਇਹ ਆ 96 ਮਤਾ ਹਾਂ ਇੱਕ ਤੇ ਵਿੱਚ ਉਹੀ ਏ ਬੀ ਸੀ ਦਾ ਕੋਈ ਫਰਕ ਆ।